ਬਾਈ ਦੀਵਾਲੀ ਆਉਣ ਵਾਲੀ ਹੈ ਜਿਹੜੇ ਤੁਹਾਡੇ ਦੋਸਤ ਪਟਾਕੇ ਚਲਾਉਣ ਦੇ ਸ਼ੌਕੀਨ ਨੇ ਆਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਅੱਜ ਕਿਸੇ ਦੁਕਾਨ ਜਾਂ ਸ਼ੋਰੂਮ 'ਚ ਨਹੀਂ ਆਪਾਂ ਜਾਂਦੇ, ਅੱਜ ਆਪਾਂ ਆ ਗਰਗ ਟ੍ਰੈਂਡਿੰਗ ਕੰਪਨੀ ਪਟਾਕਿਆਂ ਦੀ ਫੈਕਟਰੀ ਹੈ। ਕਿੱਥੇ ਹੈਗੀ ਪਟਾਕਿਆਂ ਦੀ ਫੈਕਟਰੀ? ਹੈ ਦਿੜਬੇ ਵਿਖੇ ਹੈਗੀ। ਆਜੋ, ਤੁਹਾਨੂੰ ਬਹੁਤ ਤਰ੍ਹਾਂ ਦੇ ਪਟਾਕੇ, ਰੇਟ ਜਮੀ ਦੁਕਾਨਦਾਰਾਂ ਨਾਲੋਂ ਵੀ ਸਸਤੇ।
ਇੰਨਾ ਕਵੇਲਾ ਕਰਤਾ।
ਉਹ ਆਜੋ ਜੀ ਦਿਖ ਆ ਮੈਨੂੰ ਵੀ ਦੋ ਤੁਹਾਡਾ ਰੇਟ ਤੁਹਾਡਾ ਰੇਟ ਲੱਗਣਗੇ।
ਮੈਂ ਤੈਨੂੰ ਕੋਣ ਡਿੱਕੀ ਜਾਂਦਾਗਾ। ਉਸ ਤਾਂ ਮ- ਮੇਰਾ ਵਾਲਾ ਰੇਟ ਲੱਗੂ ਸਰਪੰਚ, ਦੁਕਾਨਦਾਰ ਵਾਲਾ।
ਅੱਛਾ।
ਚਾਹੇ ਦੀ ਆਮ ਕਸਟਮਰ ਆਏ, ਚਾਹੇ ਦੀ ਕੋਈ ਦੁਕਾਨਦਾਰ ਆ ਜੇ।
ਹਾਂ, ਸਭ ਨੂੰ ਇੱਕੋ ਰੇਟ।
ਸਭ ਨੂੰ ਇੱਕੋ ਰੇਟ ਬੋਲੂ। ਆ ਜਾ ਕੁੜੀਏ, ਦੱਸ ਕੇ ਇਹਨੂੰ ਸਾਰਾ ਪਤਾ ਕਰ ਰੀਨਾ ਨੂੰ।
ਆ ਜਾਓ।
ਰੀਨਾ, ਰੇਟ ਦੱਸ ਦੇ ਸਾਰੀਆਂ ਚੀਜ਼ਾਂ ਦੇ।
ਆਹ ਪਟਾਕਾ ਬਣੇ ਕਿੰਨੇ ਸੌਟ ਨੇ ਇਹਦੇ ਚ?
ਇਹ 'ਚ ਜੀ ਤੀਹ ਛੋਟ ਨੇਗੇ।
30 ਸੌਟ ਹੈ ਕਿੰਨੇ ਦਾ ਇਹ
ਇਹ ਸਾਢੇ ਚਾਰ ਸੌ ਦਾ ਜੀ।
ਸਿਰਫ 450 ਦਾ। ਦੁਕਾਨਾਂ ਤੋਂ ਕਿੰਨੇ ਦਾ ਮਿਲਦਾ ਹੈਗਾ 900 ਦਾ ਇਹਦੇ ਚ ਬਣੇ ਕਿੰਨੇ ਸੌਟ ਨੇ ਕਿੰਨੇ ਦਾ ਇਹ 400 ਰੁਪਏ ਦਾ ਇੱਕ ਆਹ ਪਿਆਗਾ ਇਹ ਚ ਕਿੰਨੇ ਸੌਟ ਨੇ
ਪੱਚੀ ਛੋਟ ਨੇ ਜੀ ਇਸ 'ਚ। ਇਹ ਚਾਰ ਸੌ ਰੁਪਏ ਦਾ ਜੀ। ਇਹ ਸੱਠ ਛੋਟ ਹੈ ਜੀ ਸਾਢੇ ਛੇ ਸੌ ਰੁਪਏ ਦਾ।
60 ਸੌਟ ਲਗਾਤਾਰ ਚੱਲੂਗਾ ਮਿਸ ਮੁਸ ਤਾਂ ਨਹੀਂ ਹੁੰਦਾ ਤੇ
ਹਾਂਜੀ ਹਾਂਜੀ। ਨਹੀਂ ਜੀ।
ਕੁਛ ਨਹੀਂ ਮਿਸ ਹੁੰਦਾ ਇਹਨਾਂ ਦਾ, ਗੱਲ ਸੁਣ ਲੈ ਤੂੰ ਨਾ ਮਿਸ ਹੋ ਜੀ। ਆ ਦੇਖ ਸਰਪੰਚ।
ਆਹ ਲੈ ਮੁਰਗੇ ਪੜਾਕੇ ਇਹ ਬਣੇ।
ਇਹ ਸਾਢੇ ਛੇ ਸੌ ਰੁਪਏ ਦਾ ਜੀ।
ਬਸ 650 ਦਾ ਆ ਦੇਖੋ ਜੀ, ਪੜਾਕੇ ਤਾਂ ਇੰਨੇ ਜ਼ਿਆਦੇ ਪੈਣੇ ਆ ਆ ਗਿਆ ਨਵੇਂ ਡਿਜ਼ਾਈਨ ਤੇ ਆਸਤਬਾਜ਼ੀਆਂ।
ਹਾਂਜੀ।
ਪਰਾਂ ਹੋ ਜਾ।
ਲੈ ਦੇਖ ਸਰਪੰਚ।
ਤੂੰ ਤਾਂ ਹੁਣ ਦੇਖ ਕੇ ਮੈਨੂੰ ਲੋਕਾਂ ਦਾ ਦਿਖਾ ਲਾਂਦੇ। ਆ ਦੇਖੋ ਜੀ, ਨਵੇਂ ਸਟਾਈਲ ਚ ਦੇਸੀ ਹੈ 250 ਰੁਪਏ ਦਾ ਪੂਰਾ ਮੁੱਠਾ ਜੀ?
ਇਹ ਢਾਈ ਸੌ ਰੁਪਏ ਦੀ ਹੈ ਜੀ ਸਾਰੀ। ਹਾਂਜੀ, ਢਾਈ ਸੌ ਰੁਪਏ ਦੀ ਹੈਗੀ ਪੂਰਾ ਹੀ।
ਕਿੰਨੀਆਂ ਨੇ ਇਹਦੇ ਚ
ਇਹ ਦਹਾਂ ਫੁੱਟ ਕੁੜੀਏ
ਹਾਂਜੀ।
ਆ ਜੋ ਹੋਰ ਬਹੁਤ ਪਟਾਕੇ ਪਏ ਨੇ ਬਈ। ਆ ਜਿਵੇਂ ਬੱਚਿਆਂ ਵਾਲੇ ਆ ਗਏ ਛੋਟੇ ਨਾਰ, ਫੁੱਲ ਝੜੀਆਂ। ਜੇ ਤੁਸੀਂ ਵੀ ਪਟਾਕੇ ਲੈਣੇ ਆ, ਲੋਕੇਸ਼ਨ ਕੀ ਹੈ ਬਣੇ ਆਪਣੀ?
ਸਾਡੀ ਕਮਾਲਪੁਰ ਰੋਡ ਦਿੜਬਾ ਜੀ।
ਦਿੜਬਾ ਦਿੜਬਾ ਸ਼ਹਿਰ ਦੇ ਵਿੱਚ ਆ ਜਿਵੇਂ ਬੜੀਆਂ ਬੜੀਆਂ
ਹਾਂਜੀ। ਤੁਹਾਨੂੰ ਅਲੱਗ-ਅਲੱਗ ਰੇਟਾਂ ਦੇ ਵਿੱਚ ਮਿਲ ਜਾਣਗੇ, ਬਹੁਤ ਹੀ ਸਸਤਾ ਮਾਲ ਮਿਲੂਗਾ ਜੀ। ਜੀ ਆਪਦੀ ਮਨਪਸੰਦ ਦਾ ਮਾਲ ਤੁਸੀਂ ਇੱਥੋਂ ਲੈ ਸਕਦੇ ਹੋ।
ਫਿਰ ਜਿਹੜੇ ਦੁਕਾਨਾਂ ਵਾਲੇ ਉਹਨਾਂ ਤੋਂ ਤੁਸੀਂ ਹੋਲਸੇਲ ਤੇ ਲਾਈ ਜਾਂਦੇ ਹੋਗੇ ਜਿਹੜੇ ਕੋਈ ਊਂ ਆਮ ਕਸਟਮਰ ਆਉਣਗੇ ਉਹਨਾਂ ਨੂੰ ਕੀ ਰੇਟ ਤੇ ਲਾਉਂਗੇ
ਹਾਂਜੀ। ਉਹਨਾਂ ਨੂੰ ਜੀ ਲੈਸ ਕਰਕੇ ਲਾਉਂਦੇ ਨੇਗੇ, ਮਤਲਬ ਕਿ ਜੇ ਕੋਈ ਦੂਰੋਂ ਆਉਂਦਾ ਗਾ ਉਹਨਾਂ ਦਾ ਬਿਲਕੁਲ ਹੀ ਲੈਸ ਕਰਕੇ ਲਾਇਆ ਜਾਊਗਾ।
ਅੱਛਾ
ਇੱਕ ਵਾਰੀ ਜ਼ਰੂਰ ਤੇ ਵਿਜ਼ਿਟ ਕਰੋ ਜੀ।
ਆ ਜਿਵੇਂ ਸੱਪ ਕਹਿੰਦੇ ਹੁੰਦੇ ਇਹਨਾਂ ਨੂੰ ਇਹ ਕਿੰਨੇ ਦਾ ਹੈਗਾ ਮੁੱਠਾ ਜਿਹਾ ਪੂਰਾ ਹੀ
ਹਾਂਜੀ। ਇਹ ਜੀ ਲੈਸ ਕਰਕੇ ਲਾਇਆ ਜਾਊਗਾ, ਜਿਵੇਂ ਮਤਲਬ ਕਿ ਇਹ ਢਾਈ ਸੌ, ਦੋ ਸੌ ਐਵੇਂ।
ਬਾ ਇੰਨੀ ਰੇਟ ਨੇ ਆਹ ਦੇਖੋ ਬਾਈ, ਜਿਵੇਂ ਆਹ ਵਿਆਹਾਂ ਸ਼ਾਦੀਆਂ ਚਲਾਉਣ ਵਾਲੇ ਨੇ।
ਹਾਂਜੀ।
ਹੁਣ ਤਾਂ ਆ ਗਈ ਦੀਵਾਲੀ ਦੀਵਾਲੀ ਤੋਂ ਇਲਾਵਾ ਜੇ ਕਿਸੇ ਨੇ ਊਂ ਪੜਾਕੇ ਲਿਜਾਣੇ ਨੇ, ਕਿਸੇ ਨੇ ਨਗਰ ਕੀਰਤਨ ਸਾਹਿਬ ਵਾਸਤੇ ਲਿਜਾਣੇ ਨੇ ਜਾਂ ਫਿਰ ਕਿਸੇ ਦੇ ਵਿਆਹ ਸ਼ਾਦੀ ਉਹਦੇ ਵਾਸਤੇ ਲਿਜਾਣੇ ਨੇ ਉਦੋਂ ਵੀ ਦੇ ਦਿੰਦੇ ਹੋ ਸਾਰਾ ਸਾਲ ਆਹ ਦੇਖੋ ਬਈ, ਬਹੁਤ ਜ਼ਿਆਦੇ ਅੱਧੇ ਕਿੱਲੇ ਦੇ ਵਿੱਚ ਘੱਟੋ ਘੱਟ ਪਟਾਕੀ ਪਟਾਕੇ ਪਏ ਨੇ।
ਹਾਂਜੀ। ਹਾਂਜੀ ਹਾਂਜੀ।
ਵੀਡੀਓ ਸ਼ੇਅਰ ਕਰਕੇ ਤੁਹਾਡੇ ਪਟਾਕੇ ਚਲਾਉਣ ਵਾਲੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਜੇ ਕਿਸੇ ਨੇ ਵੀ ਇਕੱਠਾ ਮਾਲ ਲਿਜਾਣਾ ਚਾਹੇ ਸਿੰਗਲ ਲਿਜਾਣਾ, ਕਈ ਵਾਰ ਕਿਸੇ ਨੂੰ ਇੰਨਾ ਕਮਾਲ ਹੀ ਚਾਹੀਦਾ ਵੀ ਘੱਟ ਪਟਾਕੇ ਚਾਹੀਦੇ ਨੇ, ਉਹਨਾਂ ਨੂੰ ਦੇ Less ਕਰ ਕੀ ਲੱਗੂਗਾ?
ਹਾਂਜੀ, ਫਿਰ ਵੀ ਲੈਸ ਕਰਕੇ ਲੱਗੂਗਾ ਜੀ ਸਾਰੇ ਰੇਟ ਤੁਹਾਨੂੰ ਜਿਵੇਂ ਤੁਸੀਂ ਕਹੋਗੇ ਉੱਦਾਂ ਹੀ ਰੇਟ ਲਾਇਆ ਜਾਊਗਾ ਜੀ।
ਜਾਣੀ ਕਿ ਦੁਨੀਆ ਤੇ ਜਿਸ ਤਰ੍ਹਾਂ ਦਾ ਪਟਾਕਾ ਬਣਿਆ ਉਹੀ ਪਟਾਕਾ ਤੁਹਾਡੇ ਕੋਲੋਂ ਮਿਲ ਜੂਗਾ ਆਹ ਦੇਖੋ ਜੀ, ਇੱਧਰ ਆ ਜਾਓ ਅੱਗੇ।
ਹਾਂਜੀ ਹਾਂਜੀ ਹਾਂਜੀ।
ਕਾ ਆ ਗਈਆਂ ਲਾਲਾ ਜੀ? ਕੀ
ਆ ਨਵੀਂ ਲਾਂਚ ਕਰਤੀ ਦਾ ਕੁਛ ਸਰਪੰਚ।
ਫੁੱਲ ਝੜੀ। ਐ ਐ ਹਿੱਲੀ ਜਾਊ, ਦੇਖੀ ਐ ਇਹ ਐ ਐ ਹਿੱਲੀ ਜਾਊਗੀ ਐ ਤੇ ਬਾਕੀ ਬਾਈ ਹਰ ਤਰ੍ਹਾਂ ਦੀਆਂ ਮੋਮਬੱਤੀਆਂ, ਦੀਵੇ, ਆਹ ਵੇਖੋ, ਇਹ ਵੀ ਤੁਹਾਨੂੰ ਹੋਲਸੇਲ ਭਾਅ ਤੇ ਮਿਲਣਗੇ, ਚਾਹੇ ਤੁਸੀਂ ਇੱਕ ਡੱਬਾ ਲੈ ਜਾਓ ਚਾਹੇ 100 ਡੱਬਾ ਲੈ ਜਾਣਾ
ਹਾਂ। ਹਾਂ
ਹਾਂਜੀ।
ਸੋ ਤੁਸੀਂ ਪਟਾਕੇ ਲੈਣਾ, ਤੁਹਾਨੂੰ ਹੋਰ ਵੀ ਗਿਫਟ ਮਿਲਣਗੇ। ਬਾਈ ਜੇ ਕੋਈ 5000 ਦੇ ਪਟਾਕੇ ਖਰੀਦਦਾ, ਕੀ ਗਿਫਟ ਦੇਵੋਗੇ?
ਵੀਰੇ 5000 ਦੇ ਜਿਹੜੇ ਪਟਾਕੇ ਲੂ ਸਾਡੇ ਤੋਂ, ਉਹਨੂੰ ਏਅਰਪੋਰਟ ਦਿੱਤੇ ਜਾਣਗੇ। ਜਿਹੜਾ 10000 ਦੇ ਪਟਾਕੇ ਲੂ, ਉਹਨੂੰ ਪਾਵਰ ਬੈਂਕ ਦਿੱਤਾ ਜਾਊ ਫ੍ਰੀ ਚ।
ਚੱਕੋ ਜੀ।
ਜਿਹੜੇ ਜਿਹੜੇ ਜੇ ਬਾਕੀ ਹੋਰ ਮਾਨ ਤਾਨ ਬਥੇਰਾ ਕਰਾਂਗੇ ਵੀਰੇ ਉਹਨਾਂ ਦਾ ਆਇਆ ਦਾ ਵੱਧ ਤੋਂ ਵੱਧ ਫਾਇਦਾ ਕਰਾਂਗੇ ਜਿਹੜਾ ਇੱਕ ਵਾਰੀ ਆ ਗਿਆ ਮੁੜ ਕੇ ਕਿਤੇ ਹਿਲਦਾ ਨਹੀਂ ਇੱਥੇ ਹੀ ਪਟਾਕੇ ਲੂ ਹਰੇਕ ਸਾਲ ਉਹ।
ਵਿਆਹ ਹੋਵੇ ਸ਼ਾਦੀ ਹੋਵੇ ਨਗਰ ਕੀਰਤਨ ਹੋਵੇ ਦੀਵਾਲੀ ਹੋਵੇ
12 ਮਹੀਨੇ ਸੀਜ਼ਨ ਇੱਧਰ ਰਹਿੰਦਾ ਜੀ ਇਹ 12 ਮਹੀਨੇ ਵਿਆਹ ਹੋਵੇ ਸ਼ਾਦੀ ਹੋਵੇ ਪਟਾਕੇ ਇੱਥੋਂ ਲੈ ਕੇ ਜਾਓ ਸਾਰੇ।
ਇਦੋਂ ਬਾਅਦ ਆ ਆ ਗਏ ਅੰਦਰ ਪਟਾਕੇ ਦਿਖਾਉਣੇ ਤੁਹਾਨੂੰ ਜੀ। ਅੰਦਰ ਵੀ ਬਹੁਤ ਪਏ ਨੇ। ਲਾਲਾ ਜੀ ਤਾਂ ਲੈ ਗਏ ਇਕੱਠੇ ਪਟਾਕੇ। ਸੋ ਭਰਾਵੋ ਤੁਹਾਨੂੰ ਬੇਨਤੀ ਆ ਜੇ ਕਿਸੇ ਨੇ ਵੀ ਕੋਈ ਬਿਜ਼ਨਸ ਕਰਨਾਗਾ ਆ ਦੋ ਤਿੰਨ ਦਿਨਾਂ ਦੇ ਵਿੱਚ ਤੁਸੀਂ ਵਧੀਆ ਕਮਾਈ ਕਰ ਸਕਦੇ ਹੋਗੇ। ਇੱਥੋਂ ਪਟਾਕੇ ਲੈ ਜਾਓ 20 ਤੀਹ ਹਜ਼ਾਰ ਦੇ ਆਪਦੇ ਪਿੰਡਾਂ 'ਚ ਜਾ ਕੇ ਕੋਈ ਦੁਕਾਨ 'ਚ ਨਹੀਂ ਧਰਨੇ ਕੋਈ ਕਿਤੇ ਨਹੀਂ ਧਰਨੇ ਬਸ ਇੱਕ ਮੰਜਾ ਜਿਹਾ ਗੇਟ 'ਚ ਢਾ ਕੇ ਨਾ ਜਿਵੇਂ ਤੂੰ ਕਰਦਾ ਹੁੰਦਾ ਹੈਗਾ।
ਕਰਨਾ ਪੈਂਦਾ ਸਰਪੰਚ ਆ ਸੀਜ਼ਨ ਹੁੰਦਾ ਭਾਈ ਇੱਕ ਰੁਪਈਏ ਕਮਾ ਲਓ ਹੁਣ ਟਾਈਮ ਆ ਗਿਆ ਤੁਹਾਨੂੰ ਮੈਂ ਦੱਸਾਂ ਗੱਲ ਆਜੋ ਕਰਾਂ ਫਟਾਫਟ ਆਉਣਾ ਤੁਹਾਨੂੰ ਸਭ ਨੂੰ ਪਤਾ ਵੀ ਦਿੜਬੇ ਚ ਆਉਣਾਗਾ।
ਹਾਂਜੀ ਹਾਂ
ਮਸ਼ਹੂਰ ਨੇ ਸਰਪੰਚ ਦਿੜਬੇ ਵਾਲੇ ਪੜਾਕੇ ਦੇ ਵਿੱਚ ਦਾ।
ਬਿ- ਬਿਲਕੁਲ ਜੀ ਪਿਛਲੇ 7-8 ਸਾਲ ਤੋਂ ਉਹਨਾਂ ਦੀ ਫੈਕਟਰੀ ਲੱਗੀ ਹੋਈ ਆ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਜੀ।
Thank you.
ਇੱਧਰ ਮੋੜ ਦੇ ਕਰਾਂ ਕੈਮਰਾ ਮੁੰਡਾ ਲੋਕੇਸ਼ਨ ਦਿਖਾ ਦੇ ਕਰਾਂ ਇਕੱਠ ਪੂਰਾਗਾ ਇਹੋ ਜੀ ਗੱਲ ਨਹੀਂ ਹੈਗੀ
ਮੇਲਾ ਲੱਗਿਆ ਰਹਿੰਦਾ ਜੀ ਹੁਣ ਤਾਂ ਨਾਲੇ ਹਨੇਰਾ ਹੋ ਗਿਆ ਫਿਰ ਵੀ ਬਹੁਤ ਇਕੱਠ ਹੈਗਾ। ਦਿਨੇ ਤਾਂ ਇੱਥੇ ਖੜਨ ਨੂੰ ਜਗ੍ਹਾ ਨਹੀਂ ਹੁੰਦੀ।
ਹਾਂਜੀ।